ਇਹ ਨਿਸ਼ਚਾ ਨਹੀਂ ਨਾ ਆਉਂਦਾ, ਤੂੰ ਵਾਹਿਗੁਰੂ ਕਿਹਨੂੰ ਕਹੇਗਾ? ਉਹ ਤਾਂ ਫਿਰ ਐਬਸੈਂਟ ਹੋ ਗਿਆ, ਗੈਰ ਹਾਜ਼ਰੀ ਦਾ ਨਾਮ ਹੋ ਗਿਆ। ਨਵਾਬ ਦੌਲਤ ਖਾਨ ਨਮਾਜ਼ ਪੜ੍ਹਦਾ, ਗੁਰੂ ਨਾਨਕ ਸਾਹਿਬ ਨੂੰ ਨਾਲ ਲੈ ਗਿਆ ਵੀ ਸਾਡੇ ਨਾਲ ਨਮਾਜ਼ ਪੜ੍ਹੋ, ਨਾਲ ਕਾਜੀ ਹੈ। ਨਮਾਜ਼ ਪੜ੍ਹਨੀ ਸ਼ੁਰੂ ਹੋਈ, ਗੁਰੂ ਮਹਾਰਾਜ ਖੜ੍ਹੇ ਰਹੇ ਚੁੱਪ ਕਰਕੇ। ਕਾਜੀ ਨੇ ਕਿਹਾ ਵੀ ਨਵਾਬ ਸਾਹਿਬ, ਨਾਨਕ ਨੇ ਨਮਾਜ਼ ਨਹੀਂ ਪੜ੍ਹੀ, ਐਵੇਂ ਖੜ੍ਹਾ ਸੀਗਾ ਇਹ। ਉਹਨੇ ਪੁੱਛਿਆ, ਕਹਿੰਦੇ ਨਾਨਕ ਤਾਂ ਨਮਾਜ਼ ਨਹੀਂ ਪੜ੍ਹੀ। ਕਹਿੰਦੇ ਕਿਉਂ, ਕੌਣ ਕਹਿੰਦਾ? ਕਹਿੰਦੇ ਕਾਜੀ ਕਹਿੰਦਾ। ਕਹਿੰਦੇ ਇਹਨੇ ਨਹੀਂ ਪੜ੍ਹੀ, ਇਹ ਮੇਰੇ ਵੱਲੇ ਝਾਕਦਾ ਰਿਹਾ। ਇਹਦਾ ਜਿਹੜਾ ਮਨ ਸੀ ਉਹ ਘਰ ਵਿੱਚ ਘੋੜੀ ਮੋੜਦਾ ਸੀ, ਬਛੇਰੀ। ਘੋੜੀ ਨਵੀਂ ਸੂਈ ਸੀ, ਖੂਹੀ ਘਰ ਵਿੱਚ ਹੈ। ਇਹਨੂੰ ਇਹੀ ਰਿਹਾ ਵੀ ਵਿੱਚ ਨਾ ਕਿਤੇ ਦੇਵੇ ਬਛੇਰੀ, ਇਹ ਤਾਂ ਇੱਥੇ ਹੈ ਹੀ ਨਹੀਂ। ਤੇ ਤੁਸੀਂ ਨਵਾਬ ਸਾਹਿਬ, ਤੁਸੀਂ ਘੋੜੇ ਖਰੀਦ ਰਹੇ ਸੀ ਕੰਧਾਰ ਵਿੱਚ, ਜਿੰਨੇ ਵੀ ਬੰਦੇ ਆ ਇੱਕ ਵੀ ਨਹੀਂ ਸੀ ਨਮਾਜ਼ ਪੜ੍ਹਦਾ। ਉਸ ਵੇਲੇ ਮਹਾਰਾਜ ਤੋਂ ਪੁੱਛਿਆ, ਸੱਚੇ ਪਾਤਸ਼ਾਹ ਨਮਾਜ਼ ਫਿਰ ਪੜ੍ਹੀ ਦੀ ਕਿਵੇਂ ਆ? ਮਹਾਰਾਜ ਕਹਿੰਦੇ ਹਾਜ਼ਰੀ ਦੀ ਪੜ੍ਹੀ ਦੀ ਆ ਨਮਾਜ਼, ਗੈਰ ਹਾਜ਼ਰੀ ਦੀ ਨਮਾਜ਼ ਕਬੂਲ ਨਹੀਂ ਹੋਇਆ ਕਰਦੀ। ਜਾਂ ਆਲੇ ਦੁਆਲੇ ਤਾਂ ਪਤਾ ਹੈ ਨਮਾਜ਼ ਕਾਹਦੀ ਹੋਈ, ਫਿਰ ਨਮਾਜ਼ ਆਪਾਂ ਅਰਦਾਸ ਕਰਦੇ ਹਾਂ, ਜੇ ਸਾਨੂੰ ਆਲੇ ਦੁਆਲੇ ਦਾ ਸਭ ਪਤਾ ਅਰਦਾਸ ਕਾਹਦੀ ਹੋਈ। ਇੱਕ ਵਾਰੀ ਨਮਾਜ਼ ਪੜ੍ਹ ਰਹੇ ਸੀ ਤਾਂ ਲੈਲਾ ਜਿਹੜੀ ਹੋਈ ਨਾ ਮਜਨੂੰ ਦੀ ਤਲਾਸ਼ 'ਚ ਟਿੱਬਿਆਂ 'ਚ ਤੁਰੀ ਫਿਰਦੀ ਆ। ਉੱਥੇ ਇੱਕ ਸਰਦਾਰ ਨੇ ਕਾਫਲਾ ਰੋਕਿਆ, ਨਮਾਜ਼ ਦਾ ਟਾਈਮ ਹੋ ਗਿਆ, ਉਹ ਨਮਾਜ਼ ਪੜ੍ਹਨ ਲੱਗ ਗਏ। ਇਹਨਾਂ ਦੇ ਇੱਕ ਚੀਜ਼ ਬਹੁਤ ਅੱਛੀ ਹੈ ਇਸਲਾਮ ਵਾਲਿਆਂ ਦੇ ਵੀ ਇਹ ਜਦ ਰੱਬ ਵੱਲ ਨੂੰ ਹੁੰਦੇ ਨੇ, ਬੋਲਦੇ ਨਹੀਂ ਹੈ ਕਿਸੇ ਨਾਲ। ਸਾਡੇ ਇਹ ਹੈ ਕਿ ਅਸੀਂ ਵਿੱਚੇ ਪਾਠ ਕਰਦੇ ਹਾਂ, ਵਿੱਚੇ ਬੋਲੀ ਜਾਣਾ, ਫੇਰ ਭੁੱਲ ਜਾਂਦੇ ਹਾਂ ਵੀ ਕਿੱਥੇ ਕਰਦੇ ਸੀ। ਇਹਨਾਂ ਨੂੰ ਕੋਈ ਗਰਮ ਗੁਰਮ ਵੀ ਹੋ ਜਾਂਦਾ, ਵਿੱਚੇ ਗਾਲਾਂ ਕੱਢ ਦਿੰਦੇ ਹਾਂ। ਇੱਧਰ ਮੈਂ ਇੱਕ 22 ਸੈਕਟਰ ਗਿਆ, ਬੜੀ ਪੁਰਾਣੀ ਗੱਲ ਹੈ। ਉਹ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ ਪ੍ਰੇਮੀ, ਤੇ ਉਹ ਚਾਹ ਪੀ ਕੇ ਹਟਿਆ ਸੀ, ਕੋਲੇ ਪਿਆ ਸੀ ਗਿਲਾਸ। ਉਹ ਮੁੰਡਾ ਬੱਚਾ ਉਹਦਾ ਕੋਈ ਗਲਤੀ ਕਰਦਾ ਸੀ, ਉਹਨੇ ਪਹਿਲਾਂ ਤਾਂ ਸਿਰ ਹਿਲਾਇਆ, ਉਹਨੇ ਦੇਖਿਆ। ਉਹ ਜਦ ਜ਼ਿਆਦਾ ਹੋਇਆ ਨਾ, ਉਹਨੇ ਗਲਾਸ ਵਗਾ ਕੇ ਮਾਰਿਆ, ਨਾਲ ਗਾਲ ਕੱਢੀ, ਬਹੁਤ ਭੈੜੀ ਗਾਲ ਕੱਢੀ। ਉਹ ਮੈਂ ਕਿਹਾ ਤੇਰੇ ਹੱਥ ਦਾ ਗੁਟਕਾ ਹੈ, ਹੈਂ ਤੂੰ ਮਾਵਾਂ ਦੀਆਂ ਗਾਲਾਂ ਕੱਢਦਾ ਹੈ। ਕਹਿੰਦਾ ਹਟਦਾ ਨਹੀਂ ਹੋਰ। ਮੈਂ ਕਿਹਾ ਤੇਰਾ ਪਾਠ ਹੈ ਨਾ, ਇਹ ਲੇਖੇ 'ਚ ਨਹੀਂ ਪੈ ਰਿਹਾ। ਉਹ ਹੈ ਹੀ ਨਹੀਂ, ਸਾਡੀ ਸੁਰਤ ਹੀ ਨਹੀਂ ਪਾਠ ਵਿੱਚ, ਲੇਖੇ 'ਚ ਕਿਵੇਂ ਪਵੇ। ਉਹ ਫਿਰ ਇਹ ਰਿਵਾਜ ਉਹ ਉਹਨਾਂ ਦੇ ਇੱਕ ਹੈਗਾ, ਬੋਲਦੇ ਨਹੀਂ ਹੈ। ਅਸਾਂ ਗਾਲਾਂ ਵਿੱਚੇ ਕੱਢ ਦਿੰਦੇ ਹਾਂ, ਭੁੱਲ ਭੱਲ ਜਾਂਦੇ ਹਾਂ ਵੀ ਕਿੱਥੇ ਪਾਠ ਕਰਦੇ ਸੀ, ਮੁੜ ਕੇ ਫੇਰ ਬੇਸਵਾਦਾ ਜਿਹਾ ਕੰਮ ਕਰਦੇ ਹਾਂ। ਰੱਬ ਦਾ ਟਾਈਮ ਰੱਬ ਨੂੰ ਦੇਣਾ ਚਾਹੀਦਾ, ਉਹਦੇ ਵਿੱਚ ਹੋਰ ਨਹੀਂ ਧਿਆਨ ਹੋਣਾ ਚਾਹੀਦਾ। ਉਹ ਲੈਲਾ ਲੰਘ ਗਈ ਅੱਗੇ ਦੀ।
ਉਹ ਸਰਦਾਰ ਨੇ ਕਿਹਾ ਵੀ ਇਹ ਸਾਡੀ ਤਾਂ ਨਮਾਜ਼ ਖੰਡਿਤ ਹੋ ਗਈ, ਔਰਤ ਲੰਘ ਗਈ ਮੂਹਰੇ ਦੀ। ਉਹਨੇ ਨਾਲਿਸ਼ ਕਰਤੀ, ਕਾਜੀ ਦੇ ਕੋਲ ਮੁਕੱਦਮਾ ਦਾਇਰ ਕਰਤਾ। ਲੈਲਾ ਨੂੰ ਨੋਟਿਸ ਆ ਗਿਆ, ਕਚਹਿਰੀ 'ਚ ਪੇਸ਼ ਹੋਏ। ਉਹ ਕਹਿਣ ਲੱਗਿਆ ਵੀ ਆ ਜੀ ਇਹ ਅਸੀਂ ਨਮਾਜ਼ ਪੜ੍ਹਦੇ ਸੀ, ਸਾਡੇ ਮੂਹਰੇ ਦੀ ਲੰਘੀ ਤੇ ਇਹਨੇ ਨਮਾਜ਼ ਸਾਡੀ ਖੰਡਿਤ ਕਰਤੀ। ਲੈਲਾ ਦੇ ਬਿਆਨ ਹੋਣ ਲੱਗੇ। ਉਹ ਕਹਿੰਦੇ ਵੀ ਠੀਕ ਹੈ, ਮੈਂ ਲੰਘੀ ਆ ਜਾਂ ਨਹੀਂ ਲੰਘੀ ਮੈਨੂੰ ਕੋਈ ਪਤਾ ਨਹੀਂ, ਪਰ ਮੈਂ ਇੱਕ ਸਵਾਲ ਇਹਦੇ ਉੱਤੇ ਕਰਦੀ ਹਾਂ ਕਾਊਂਟਰ। ਉਹ ਇਹ ਹੈ ਕਿ ਮੈਂ ਇੱਕ ਮਨੁੱਖ ਨੂੰ ਪਿਆਰ ਕਰਦੀ ਹਾਂ, ਮੈਂ ਇਹ ਵੀ ਜਾਣਦੀ ਹਾਂ ਵੀ ਇਹ ਸਿਰੇ ਨਹੀਂ ਨਿਭਦਾ, ਦਰਗਾਹ 'ਚ ਇਕੱਠੇ ਹੋ ਗਏ, ਇਹ ਮੈਨੂੰ ਪਤਾ ਹੈ ਦੁਨੀਆ ਦੁਨੀਆ ਦਾ ਹੀ ਪਿਆਰ ਹੈ, ਅੱਡ ਅੱਡ ਜਾਣਾ, ਮੈਂ ਅੱਡ ਜਾਣਾ, ਉਹਨੇ ਅੱਡ ਜਾਣਾ। ਉਹਦੇ ਪਿਆਰ ਦੇ ਨਾਲ ਮੈਂ ਇੰਨੀ ਬੰਨ੍ਹੀ ਹੋਈ ਆ ਕਿ ਮੈਨੂੰ ਇਹ ਪਤਾ ਹੀ ਨਹੀਂ ਵੀ ਕਾਫਲਾ ਠਹਿਰਿਆ ਹੋਇਆ। ਜੇ ਮੈਨੂੰ ਪਤਾ ਹੁੰਦਾ ਮੈਂ ਪਿੱਛੇ ਦੀ ਲੰਘਦੀ, ਇਹ ਤਾਂ ਮੈਂ ਜਾਣਦੀ ਹਾਂ ਵੀ ਨਮਾਜ਼ ਕਜ਼ਾ ਹੋ ਜਾਂਦੀ ਹੈ, ਮੈਂ ਦੇਖਿਆ ਹੀ ਨਹੀਂ ਕਾਫਲਾ। ਹੁਣ ਕਹਿੰਦੇ ਕਾਜੀ ਸਾਹਿਬ ਤੁਸੀਂ ਇਹ ਤੇ ਪੁੱਛੋ ਵੀ ਇਹ ਰੱਬ ਦੇ ਨਾਲ ਪਿਆਰ ਕਰਦੇ, ਇਹਨਾਂ ਨੇ ਮੈਂ ਕਿਵੇਂ ਦੇਖ ਲਈ ਜਾਂਦੀ? ਮੈਨੂੰ ਤਾਂ ਇੰਨਾ ਬੜਾ ਕਾਫਲਾ ਨਜ਼ਰ ਨਹੀਂ ਆਇਆ, ਮੈਂ ਮਨੁੱਖ ਨੂੰ ਪਿਆਰ ਕਰਦੀ ਹਾਂ ਤੇ ਇਹ ਕਰਦੇ ਨੇ ਰੱਬ ਨੂੰ ਪਿਆਰ, ਇਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਪਤਾ ਲੱਗ ਗਿਆ ਵੀ ਮੈਂ ਜਾਂਦੀ ਹਾਂ? ਕਹਿੰਦੇ ਕਿਉਂ ਬਈ? ਕੋਈ ਜਵਾਬ ਨਹੀਂ ਇਸ ਗੱਲ ਦਾ। ਕਹਿੰਦੇ ਤੁਹਾਡੀ ਨਮਾਜ਼ ਤਾਂ ਖੰਡਿਤ ਪਹਿਲਾਂ ਹੀ ਖੰਡਿਤ ਸੀ, ਤੁਸੀਂ ਨਮਾਜ਼ ਪੜ੍ਹਦੇ ਹੀ ਨਹੀਂ ਸੀਗੇ, ਉੱਠਕ ਬੈਠਕ ਕਰ ਰਹੇ ਸੀ। ਸੋ ਪਾਠ ਕਰਨ ਵੇਲੇ ਗੁਰੂ ਨਾਨਕ ਨੇ ਕਿਹਾ ਵੀ ਪਿਆਰਿਓ, ਪਹਿਲਾਂ ਆਪਣੇ ਮਨ ਨੂੰ ਟਿਕਾਓ, ਟਿਕਾ ਕੇ ਫਿਰ ਪਾਠ ਕਰੋ, ਨਮਾਜ਼ ਪੜ੍ਹੋ, ਕੋਈ ਹਰਜ ਨਹੀਂ, ਗਾਇਤਰੀ ਪੜ੍ਹੋ, ਜਪਜੀ ਸਾਹਿਬ ਦਾ ਪਾਠ ਕਰੋ, ਪਰ ਲੇਖੇ 'ਚ ਉਹ ਪੈਂਦਾ ਹੈ ਜਿਹੜਾ ਚਿੱਤ ਨੂੰ ਇਕਾਗਰ ਕਰਕੇ ਪੜ੍ਹਿਆ ਜਾਵੇ, ਉਹੀ ਜਸ ਲੇਖੇ 'ਚ ਪੈਂਦਾ ਜਿਹੜਾ ਚਿੱਤ ਨੂੰ ਇਕਾਗਰ ਕਰਕੇ ਕੀਤਾ ਜਾਂਦਾ। ਜਸ ਕਰੋ ਵਾਹਿਗੁਰੂ ਦਾ ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ, ਵਾਹਿਗੁਰੂ ਦਾ ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ।
ਵਾਹਿਗੁਰੂ ਦਾ ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ।